ਬਹੁਤ ਵੱਡੀ ਪੋਲ ਆ ਫਿਰ ਖੁੱਲੀ ਹੈ ਤੇ ਇਹ ਪੋਲ ਖੁੱਲੀ ਹੈ ਪੰਜਾਬ ਦੇ ਵਿੱਚ ਉਹਨਾਂ ਸਾਰੀਆਂ ਸਿਆਸਤਾਂ ਦੀ ਜਿਨ੍ਹਾਂ ਨੇ ਹੁਣ ਤੱਕ ਸਰਕਾਰਾਂ ਬਣਾ ਕੇ ਸਿਆਸਤ ਕੀਤੀ ਹੈ। ਦੇਖੋ ਜੀ, ਪਹਿਲਾਂ ਸੁਣ ਲਓ ਖਬਰ। ਮੋਗਾ ਦੇ ਵਿੱਚ 48 ਪੋਸਟਾਂ ਆਈਆਂ, 48 ਨੌਕਰੀਆਂ ਬੇਲਦਾਰ ਲੱਗਣ ਦੀਆਂ। ਯੋਗਤਾ ਰੱਖੀ ਜੀ 8ਵੀਂ ਪਾਸ ਬੇਲਦਾਰ ਰੱਖਣੇ ਸੀ 48, ਤੇ ਲੱਗਣ ਆ ਗਏ ਹਜ਼ਾਰਾਂ ਹੀ ਮੁੰਡੇ ਤੇ ਕੁੜੀਆਂ ਵੀ। ਤੇ ਉਹਨਾਂ ਦੇ ਵਿੱਚ ਕੌਣ-ਕੌਣ ਲੱਗਣ ਆਇਆ? ਯੋਗਤਾ ਰੱਖਣੇ ਸੀ 8ਵੀਂ ਪਾਸ ਬੇਲਦਾਰ ਤੇ ਲੱਗਣ ਆ ਗਏ MA, B.Ed, MSc, BSc ਔਰ PhD ਤੱਕ। PhD ਪੜ੍ਹਾਈ ਦੀ ਆਖਰੀ ਡਿਗਰੀ, ਡਾਕਟਰੇਟ ਦੀ ਡਿਗਰੀ, PhD ਕਰ ਲੈਣ ਵਾਲੇ ਬੰਦੇ ਦੇ ਨਾਂ ਨਾਲ ਡਾਕਟਰ ਲੱਗਣਾ ਸ਼ੁਰੂ ਹੋ ਜਾਂਦਾ। ਇੱਥੋਂ ਤੱਕ ਦੀ ਪੜ੍ਹਾਈ ਕਰਨ ਵਾਲੇ ਬੇਲਦਾਰ ਲੱਗਣ ਆਏ ਮੋਗੇ ਦੇ ਵਿੱਚ। ਇਹ ਤਾਜੀ ਤਾਜੀ ਖਬਰ ਹੈ। ਹੁਣ ਇਸ ਸਾਰੀ ਸਥਿਤੀ ਦੇ ਨਾਲ ਉਹਨਾਂ ਸਾਰੀਆਂ ਸਿਆਸਤਾਂ ਦੀ ਪੋਲ ਖੁੱਲਦੀ ਹੈ ਜਿਹੜੀਆਂ ਅੱਜ ਤੱਕ ਪੰਜਾਬ 'ਚ ਰਾਜ ਕਰਦੀਆਂ ਰਹੀਆਂ ਤੇ ਕਰ ਰਹੀਆਂ, ਤੇ ਜਿਹੜੀਆਂ ਇਹ ਦਾਅਵੇ ਕਰਦੀਆਂ ਰਹੀਆਂ, ਜਿਹੜੀਆਂ ਸਿਆਸਤਾਂ ਇਹ ਟਾਹਰਾਂ ਮਾਰਦੀਆਂ ਰਹੀਆਂ ਬਈ ਅਸੀਂ ਲੋਕਾਂ ਲਈ ਆਹ ਕਰਤਾ, ਵਾਹ ਕਰਤਾ, ਫਲਾਣ ਕਰਤਾ, ਢਿਮਕ ਕਰਤਾ। ਜਿਹੜੀਆਂ ਸਿਆਸਤਾਂ ਲੋਕਾਂ ਦੇ ਧੀਆਂ ਪੁੱਤਾਂ ਨੂੰ ਵੋਟਾਂ ਵੇਲੇ ਨੌਕਰੀਆਂ ਦੇਣ ਦੀਆਂ ਗਰੰਟੀਆਂ, ਰੁਜ਼ਗਾਰ ਦੇਣ ਦੀਆਂ ਗਰੰਟੀਆਂ ਦਿੰਦੀਆਂ ਰਹੀਆਂ, ਉਹਨਾਂ ਸਾਰੀਆਂ ਸਿਆਸਤਾਂ ਦੀ ਇਹ ਖਬਰ ਪੋਲ ਖੋਲਦੀ ਹੈ। ਔਰ ਇਹ ਪਹਿਲੀ ਨਹੀਂ, ਅੱਜ ਤੋਂ ਕੁਝ ਦਿਨ ਪਹਿਲਾਂ ਬਠਿੰਡਾ ਦੇ ਵਿੱਚ 14-15 ਚਪੜਾਸੀ ਰੱਖਣੇ ਸੀ ਕੋਰਟ ਦੇ ਵਿੱਚ, ਉੱਥੇ ਵੀ ਹਜ਼ਾਰਾਂ ਦੀ ਗਿਣਤੀ 'ਚ ਮੁੰਡੇ ਕੁੜੀਆਂ PhD ਤੱਕ, MPhil ਤੱਕ ਲੱਗਣ ਆ ਗਏ। ਉਹ ਯੋਗਤਾਵਾਂ ਜਿਹੜੀ ਪੜ੍ਹਾਈ ਕਰਕੇ ਪ੍ਰੋਫੈਸਰ ਬਣਨਾ, ਡਾਕਟਰ ਬਣਨਾ, ਇੰਜੀਨੀਅਰ ਬਣਨਾ, ਟੀਚਰ ਬਣਨਾ, ਹੋਰ ਵੱਡੇ ਵੱਡੇ ਉੱਚੇ ਉੱਚੇ ਸਥਾਨ ਪ੍ਰਾਪਤ ਕਰਨੇ ਨੇ, ਉਹ ਪੜ੍ਹਾਈਆਂ ਕਰਕੇ ਤੇ ਪੰਜਾਬ ਦੇ ਧੀਆਂ ਪੁੱਤ ਬੇਲਦਾਰ ਲੱਗਣ ਆਏ ਮੋਗੇ 'ਚ ਹੁਣ। ਇਹ ਅੱਜ ਦੀ ਤਾਜੀ ਤਾਜੀ ਖਬਰ ਹੈ। ਤੇ ਦੂਜੇ ਪਾਸੇ ਚਪੜਾਸੀ ਲੱਗਣ ਆਏ ਤੇ ਪੰਜਾਬ ਸਰਕਾਰ ਮੌਜੂਦਾ ਤੇ ਅਕਾਲੀ ਕਾਂਗਰਸੀ ਜਿਨ੍ਹਾਂ ਦੀਆਂ ਪਹਿਲਾਂ ਰਹੀਆਂ, ਸਾਰੇ ਇਹ ਟਾਹਰਾਂ ਮਾਰਦੇ ਨੇ, ਅਸੀਂ ਲੋਕਾਂ ਲਈ ਬਹੁਤ ਕੁਝ ਕਰ ਰਹੇ ਹਾਂ, ਅਸੀਂ ਆਹ ਨੀਤੀ ਬਣਾਤੀ, ਅਸੀਂ ਵਾਹ ਨੀਤੀ ਬਣਾਤੀ, ਕੀਤਾ ਖੇਹ ਤੇ ਸਵਾਹ। ਤੁਹਾਨੂੰ ਕੁਝ ਨਜ਼ਰ ਆਉਂਦਾ? ਜੇ ਨਜ਼ਰ ਆਵੇ ਤਾਂ ਕਮੈਂਟ ਕਰਕੇ ਦੱਸਿਓ। ਦੇਖੋ, ਇਹ ਜਿਹੜਾ ਬੇਰੁਜ਼ਗਾਰੀ ਦਾ ਦਰਦ ਹੈ ਨਾ, ਇਹ ਉਹੀ ਜਾਣਦਾ ਜਿਹਨੇ ਇਹਨੂੰ ਭੋਗਿਆ ਤੇ ਭੁਗਤਿਆ।
ਵੱਡੀਆਂ ਵੱਡੀਆਂ ਡਿਗਰੀਆਂ ਮਾਪਿਆਂ ਨੇ ਕਰਾਈਆਂ, ਜਿਹੜੀ ਛੱਲੀ ਪੂਣੀ ਕੋਈ ਪੰਜੀ ਦਸੀ ਘਰੇ ਹੈਗੀ ਸੀ, ਉਹ ਬੱਚਿਆਂ ਦੀਆਂ ਪੜ੍ਹਾਈਆਂ ਤੇ ਫੂਕਤੀ। ਪਹਿਲੀ ਗੱਲ ਤਾਂ ਸਰਕਾਰਾਂ ਮੁਫਤ ਤੇ ਚੰਗੀ ਪੜ੍ਹਾਈ ਨਹੀਂ ਕਰਾ ਸਕੀਆਂ। ਲੋਕਾਂ ਨੂੰ ਆਪਦੇ ਬੱਚੇ ਪ੍ਰਾਈਵੇਟ ਸਕੂਲਾਂ 'ਚ ਪੈਸੇ ਖਰਚ-ਖਰਚ ਕੇ ਪੜ੍ਹਾਉਣੇ ਪਏ। ਫਿਰ ਜਦੋਂ ਲੱਖਾਂ ਰੁਪਈਏ ਲਾ ਲਏ, ਵੀਡੀਓ ਜੇ ਮੇਰੀ ਗੱਲ ਠੀਕ ਲੱਗੇ ਤਾਂ ਸ਼ੇਅਰ ਜ਼ਰੂਰ ਕਰ ਦੇਣਾ। ਜਦੋਂ ਲੱਖਾਂ ਰੁਪਈਏ ਲਾ ਕੇ ਧੀਆਂ ਪੁੱਤ ਪੜ੍ਹਾ ਲੈਂਦੇ ਨੇ ਲੋਕ, ਫਿਰ ਕੋਈ ਨੌਕਰੀ ਨਹੀਂ, ਕੋਈ ਰੁਜ਼ਗਾਰ ਨਹੀਂ, ਤੇ ਇਹ ਸਾਰਾ ਕੁਛ ਆ ਸਰਕਾਰਾਂ ਦੀਆਂ ਨੀਤੀਆਂ ਕਰਕੇ। ਤੇ ਫਿਰ ਇੱਕ ਗੱਲ ਮੇਰੀ ਗੌਰ ਨਾਲ ਸੁਣਿਓ, ਜਿਹੜੇ ਧੀਆਂ ਪੁੱਤ ਬੇਰੁਜ਼ਗਾਰ ਹੋ ਜਾਂਦੇ ਆ ਨਾ, ਜਿਹੜਾ ਉਹਨਾਂ ਦਾ ਦਰਦ ਆ ਉਹ ਜਾਂ ਉਹਨਾਂ ਦਾ ਮਾਂ ਪਿਓ ਜਾਣਦਾ ਜਾਂ ਉਹ ਜਾਣਦੇ ਨੇ, ਤੇ ਸਭ ਤੋਂ ਵੱਧ ਉਹ ਖੁਦ ਜਾਣਦੇ ਨੇ। ਕਿਉਂ? ਬੇਰੁਜ਼ਗਾਰ ਮੁੰਡੇ ਕੁੜੀ ਦਾ ਨਾ ਕਿਸੇ ਵਿਆਹ ਸ਼ਾਦੀ ਜਾਣ ਨੂੰ ਵੀ ਜੀ ਨਹੀਂ ਕਰਦਾ, ਕਿਸੇ ਖੁਸ਼ੀ ਦੇ ਸਮਾਗਮ ਦੀ ਪਾਰਟੀ ਤੇ ਜਾਣ ਨੂੰ ਜੀ ਨਹੀਂ ਕਰਦਾ। ਕਿਉਂ? ਉਹ ਯਾਰ ਉੱਥੇ ਸਾਰੇ ਪੁੱਛਦੇ ਨੇ ਵੀ ਇੰਨੀ ਪੜ੍ਹਾਈ ਤੇਰੇ ਪਿਓ ਨੇ ਕਰਾਤੀ, ਹੁਣ ਫਿਰ ਤੂੰ ਕਿੱਥੇ ਲੱਗਾ, ਹੁਣ ਫਿਰ ਤੂੰ ਕੀ ਕਰਦਾ? ਤਾਂ ਜਦੋਂ ਬੰਦਾ ਕਹਿੰਦਾ ਨਾ ਅਜੇ ਤਾਂ ਜੀ ਕੁਝ ਨਹੀਂ ਕਰਦਾ, ਵਿਹਲਾ, ਉਦੋਂ ਫਿਰ ਅਗਲੇ ਸਿੱਧਾ ਟਿੱਚਰ ਕਰਦੇ ਨੇ, ਕਮਾਲ ਹੈ ਯਾਰ, ਤੂੰ ਵਿਹਲਾ ਹੀ ਫਿਰਦਾ। ਤੇ ਉਦੋਂ ਬੰਦੇ ਦੇ ਸੀਨੇ 'ਚ ਖੰਜਰ ਵੱਜ ਜਾਂਦਾ। ਇਸ ਕਰਕੇ ਬੇਰੁਜ਼ਗਾਰੀ ਦਾ ਦਰਦ ਬੇਰੁਜ਼ਗਾਰ ਜਾਣਦੇ ਨੇ ਤੇ ਹਰ ਘਰ 'ਚ ਧੀਆਂ ਪੁੱਤ ਬੇਰੁਜ਼ਗਾਰ ਨੇ। ਦੇਖੋ ਮਾਰੀ ਦੇ ਫਿਰ ਜਦੋਂ ਟਿੱਚਰਾਂ ਹੁੰਦੀਆਂ ਨੇ, ਇੱਕ ਤਾਂ ਘਰੋਂ ਮਾਂ ਪਿਓ ਗਾਲਾਂ ਕੱਢਦੇ ਨੇ, ਝਿੜਕਦੇ ਨੇ ਵੀ ਇੰਨਾ ਤੈਨੂੰ ਪੜ੍ਹਾਤਾ ਲਿਖਾਤਾ ਡਿਗਰੀਆਂ ਕਰਾਤੀਆਂ, ਤੂੰ ਕਿਤੇ ਲੱਗਦਾ ਹੀ ਨਹੀਂ। ਉਧਰੋਂ ਰਿਸ਼ਤੇਦਾਰ ਆਂਢੀ ਗੁਆਂਢੀ ਪੁੱਛ ਪੁੱਛ ਕੇ ਬੁਰਾ ਹਾਲ ਕਰਦੇ ਨੇ। ਤਾਂ ਉਹ ਵਿਚਾਰੇ ਫਿਰ ਆ ਜਿਹੜੇ ਪ੍ਰਾਈਵੇਟ ਥਾਵਾਂ ਤੇ ਨੌਕਰੀਆਂ ਦੇ ਨਾਂ ਤੇ ਲੁੱਟ ਹੁੰਦੀ ਹੈ, 4-4 5-5 ਹਜ਼ਾਰ ਰੁਪਈਆ ਤਨਖਾਹ ਤੇ ਸਾਰਾ ਸਾਰਾ ਦਿਨ ਕੰਮ ਕਰਨਾ, ਉਹ ਉਹਨਾਂ ਨੌਕਰੀਆਂ ਤੇ ਲੱਗ ਜਾਂਦੇ ਨੇ। ਤੇ ਫਿਰ ਇੰਨਾ ਕਹਿਣ ਜੋਗੇ ਹੋ ਜਾਂਦੇ ਨੇ ਵੀ ਮੈਂ ਲੱਗਾ ਏ। ਤੇ ਫਿਰ ਅਗਲੀ ਗੱਲ ਉਹਨਾਂ ਨੂੰ ਫਿਰ ਡਰਾਉਂਦੀ ਹੈ ਵੀ ਕਿਤੇ ਤਨਖਾਹ ਨਾ ਪੁੱਛ ਲੈਣ, ਕਿਉਂਕਿ ਜਿੰਨੇ ਵੀ ਕੱਚੇ ਪ੍ਰਾਈਵੇਟ ਅਦਾਰਿਆਂ 'ਚ ਜਾਂ ਸਰਕਾਰੀ ਅਦਾਰਿਆਂ 'ਚ ਕੱਚੇ ਲੱਗੇ ਨੇ 5-5 7-7 ਹਜ਼ਾਰ ਤੇ, ਉਹਨਾਂ ਦੀ ਵੀ ਰੱਜ ਕੇ ਬੇਇੱਜ਼ਤੀ ਹੋ ਰਹੀ ਹੈ, ਉਹ ਵੀ ਕਿਤੇ ਦੱਸਣ ਜੋਗੇ ਨਹੀਂ। ਹੁਣ ਮੈਂ ਵੇਖਿਆ ਜਿਹੜੇ ਟੀਚਰ ਲੱਗੇ ਨੇ ਕੱਚੇ, ਜਿਹੜੇ ਪ੍ਰੋਫੈਸਰ ਲੱਗੇ ਆ ਸਰਕਾਰੀ ਕਾਲਜਾਂ 'ਚ ਕੱਚੇ, ਜਿਹੜੇ ਡਾਕਟਰ ਲੱਗੇ ਆ ਕੱਚੇ, ਜਿਹੜੇ ਡੀਸੀ ਦਫ਼ਤਰਾਂ 'ਚ, ਐਸਡੀਐਮ ਦਫ਼ਤਰਾਂ 'ਚ, ਸੇਵਾ ਕੇਂਦਰਾਂ 'ਚ, ਹਰ ਮਹਿਕਮੇ 'ਚ ਜਿੰਨੇ ਕੱਚੇ ਨੇ, ਉਹਨਾਂ ਨੂੰ ਬਿਲਕੁਲ ਮਾਮੂਲੀ ਤਨਖਾਹਾਂ ਤੇ ਰੱਖਿਆ ਜਾਂਦਾ ਤੇ ਉਹ ਵਿਚਾਰੇ ਨਾ ਦਰਦ ਉਹਨਾਂ ਦਾ ਬਿਆਨ ਨਹੀਂ ਕੀਤਾ ਜਾ ਸਕਦਾ। ਘਰ ਉਹਨਾਂ ਤੋਂ ਚੱਲਦਾ ਨਹੀਂ, ਢਿੱਡ ਉਹਨਾਂ ਤੋਂ ਪਲਦਾ ਨਹੀਂ, ਤੇ ਲੋਕਾਂ ਦੀਆਂ ਟਿੱਚਰਾਂ ਵੱਖਰੀਆਂ। ਕਿਉਂਕਿ ਜਦੋਂ ਮਿਲਦਾ ਹੀ ਕੁਝ ਨਹੀਂ ਤਾਂ ਬਹੁਤ ਹੇਠਲੇ ਪੱਧਰ ਦੀ ਜ਼ਿੰਦਗੀ ਗੁਜ਼ਾਰਦੇ ਨੇ। ਤਾਂ ਲੋਕ ਕਹਿੰਦੇ ਨੇ ਲੱਗਾ ਇਹ ਕਾਲਜ 'ਚ ਪ੍ਰੋਫੈਸਰ ਹੋਇਆ ਤੇ ਕੰਜੂਸ ਵੇਖੋ, ਸ਼ੂਮ ਵੇਖੋ ਕਿੰਨਾ। ਇਹ ਨਹੀਂ ਪਤਾ ਨਾ ਹੀ ਪ੍ਰੋਫੈਸਰ ਦਾ, ਕੱਚਾ ਬੰਦਾ ਤੇ ਹਾਲਤ ਇਹਦੀ ਬੁਰੀ ਹੈ। ਸੋ ਇਹ ਜਿਹੜੀ ਖਬਰ ਮੋਗਾ ਤੋਂ ਆ ਰਹੀ ਹੈ, ਫਿਰ ਗੌਰ ਨਾਲ ਸੁਣ ਲਓ। ਭਗਵੰਤ ਮਾਨ ਸਾਹਿਬ ਨੂੰ ਪੁੱਛਣਾ ਚਾਹੁੰਦੇ ਆ, ਮਾਨ ਸਾਹਿਬ ਤੁਹਾਡੀ ਸਰਕਾਰ ਨੇ ਆਉਣ ਤੋਂ ਪਹਿਲਾਂ ਗਰੰਟੀ ਦਿੱਤੀ ਸੀ, ਤੁਸੀਂ ਕਿਹਾ ਸੀ ਇੱਕ ਵਾਰੀ ਹਰਾ ਪੈਨ ਦੇ ਦਿਓ ਤੇ ਫਿਰ ਪੰਜਾਬ 'ਚ ਬੇਰੁਜ਼ਗਾਰੀ ਖਤਮ। ਤੁਸੀਂ ਕਿਹਾ ਸੀ ਆਉਂਦਿਆਂ ਸਭ ਤੋਂ ਪਹਿਲਾਂ ਮੇਰਾ ਹਰਾ ਪੈਨ ਬੇਰੁਜ਼ਗਾਰੀ ਤੇ ਚੱਲੂਗਾ, ਤੇ ਕੀਤਾ ਕੀ? ਆਹ ਸਥਿਤੀ ਹੈ। ਮੈਂ ਭਗਵੰਤ ਮਾਨ ਸਾਹਿਬ ਦੀ ਸਰਕਾਰ ਤੋਂ ਪੁੱਛਣਾ ਚਾਹੂੰਗਾ, ਕੀ ਨੀਤੀ, ਕੀ ਪ੍ਰੋਗਰਾਮ ਹੈ ਤੁਹਾਡੇ ਕੋਲ ਲੱਖਾਂ ਮੁੰਡੇ ਕੁੜੀਆਂ ਜਿਹੜੇ ਬੇਰੁਜ਼ਗਾਰ ਨੇ ਉਹਨਾਂ ਨੂੰ ਨੌਕਰੀਆਂ ਦੇਣ ਦਾ? ਦੇਖੋ, ਮੋਗਾ ਦੇ ਵਿੱਚ ਅੱਜ 48 ਨੌਕਰੀਆਂ ਆਈਆਂ, 48 ਨੌਕਰੀਆਂ ਰੱਖਣੇ ਬੇਲਦਾਰ, ਬੇਲਦਾਰ ਰੱਖਣੇ ਬੇਲਦਾਰ, ਤੇ ਲੱਗਣ ਆ ਗਏ MA, B.Ed, MTech, BTech, MPhil, PhD, ਜਿਨ੍ਹਾਂ ਨੇ ਇੰਨੀ ਵੱਡੀ ਪੜ੍ਹਾਈ ਕੀਤੀ। ਉਹ ਜਿਹੜੀ ਯੋਗਤਾ ਰੱਖੀ 8ਵੀਂ ਪਾਸ, ਕਿੰਨੀ? 8ਵੀਂ ਪਾਸ, 8ਵੀਂ ਪਾਸ ਵਾਲੀ ਯੋਗਤਾ ਵਾਲੀ ਪੋਸਟ ਤੇ ਇੰਨੀ ਵੱਡੀ ਪੜ੍ਹਾਈ ਵਾਲੇ ਲੱਗਣ ਆਏ ਬੈਠੇ ਨੇ, ਤੇ ਉਹ ਵੀ ਕਹਿੰਦੇ ਆ ਸਾਨੂੰ ਉਮੀਦ ਨਹੀਂ ਵੀ ਇਹ ਮਿਲੇਗੀ। ਰੱਖਣੇ 48 ਨੇ ਤੇ ਆ ਉੱਥੇ ਹਜ਼ਾਰਾਂ ਗਏ ਨੇ, ਜਿਨ੍ਹਾਂ 'ਚ ਕੁੜੀਆਂ ਵੀ ਨੇ ਤੇ ਮੁੰਡੇ ਵੀ ਨੇ। ਹੁਣ ਚਾਹੇ ਭਗਵੰਤ ਮਾਨ ਸਾਹਿਬ ਲੱਖ ਵਾਰ ਕਹਿ ਚੁੱਕੇ ਨੇ ਵੀ ਗੋਰੇ ਵੀ ਇੱਥੇ ਆਉਣਗੇ ਨੌਕਰੀਆਂ ਕਰਨ, ਪਰ ਅੱਧਾ ਟਾਈਮ ਉਹਨਾਂ ਦੀ ਸਰਕਾਰ ਦਾ ਬੀਤ ਚੱਲਿਆ। ਉਹ ਦੱਸਣ ਕਿਹੜੀ ਇਹੋ ਜਿਹੀ ਨੀਤੀ, ਕਿਹੜੀ ਇਹੋ ਜਿਹੀ ਪਾਲਿਸੀ ਉਹਨਾਂ ਨੇ ਬਣਾਈ ਹੈ ਜਿਹਦੇ ਨਾਲ ਗੋਰੇ ਇੱਥੇ ਆਉਣਗੇ। ਪੰਜਾਬ ਦੇ ਵਿੱਚ 70 ਲੱਖ ਤੋਂ ਵੱਧ ਮੁੰਡੇ ਕੁੜੀਆਂ ਬੇਰੁਜ਼ਗਾਰੀ ਵਾਲੀ ਹਾਲਤ 'ਚ ਨੇ, ਤੇ ਜਿੰਨੀ ਕੁ ਸਰਕਾਰੀ ਨੌਕਰੀ ਭਗਵੰਤ ਮਾਨ ਦੀ ਸਰਕਾਰ ਨੇ ਦਿੱਤੀ ਹੈ ਜਾਂ ਦਾਅਵਾ ਕਰ ਰਹੇ ਨੇ 40,000, 70-75 ਲੱਖ ਪੜ੍ਹੇ ਲਿਖੇ ਮੁੰਡੇ ਕੁੜੀਆਂ ਪੰਜਾਬ 'ਚ ਬੇਰੁਜ਼ਗਾਰੀ ਦੀ ਹਾਲਤ 'ਚ ਨੇ, ਤੇ ਨੌਕਰੀਆਂ ਅੱਧੀ ਸਰਕਾਰ ਦੀ ਟਾਈਮ ਬੀਤ ਚੱਲਿਆ ਤੇ 40,000 ਨੂੰ ਦਿੱਤੀਆਂ, ਤੇ 5 ਸਾਲਾਂ 'ਚ ਲੱਖ 1.5 ਲੱਖ ਨੂੰ ਦੇ ਦੇਣਗੇ, ਮੰਨ ਲਿਆ 2 ਲੱਖ ਨੂੰ ਦੇ ਦੇਣਗੇ, ਤੇ ਬਾਕੀ ਲੱਖਾਂ ਮੁੰਡੇ ਕੁੜੀਆਂ ਦੇ ਰੁਜ਼ਗਾਰ ਦਾ ਪ੍ਰਬੰਧ ਕੌਣ ਕਰੇਗਾ? ਇਹਦਾ ਮਤਲਬ ਵੀ ਨੀਤੀ ਇਹਨਾਂ ਕੋਲ ਵੀ ਹੈ ਨਹੀਂ। ਪਹਿਲਾਂ ਪਿਛਲੀ ਸਰਕਾਰ ਕੈਪਟਨ ਨੇ ਬਣਾਈ ਕਾਂਗਰਸ ਦੀ, ਸਭ ਤੋਂ ਵੱਡਾ ਲਾਰਾ ਝੂਠ ਇਹੀ ਬੋਲਿਆ, ਘਰ ਘਰ ਨੌਕਰੀ ਦਊਂਗਾ। ਕਿਹਾ ਸੀ ਕਿ ਨਹੀਂ ਕਿਹਾ ਸੀ? ਤੇ ਲੋਕ ਬਾਅਦ ਚ ਚੀਕਦੇ ਰਹੇ, ਉਹ ਘਰ ਘਰ ਨਾ ਦੇ, ਤੂੰ ਇੱਕ ਘਰ ਛੱਡ ਕੇ ਦਿੱਤੀ ਜਾ, ਦੋ ਘਰ ਛੱਡ ਕੇ ਦੇ ਦੇ। ਕੀਤਾ ਉਹਨੇ ਵੀ ਕੱਖ ਨਹੀਂ। ਅੱਜ ਹੁਣ ਜਿਹੜੀ ਕਾਂਗਰਸ ਹੈ ਰਾਜੇ ਵੜਿੰਗ ਦੀ ਅਗਵਾਈ ਵਾਲੀ, ਉਹ ਸਾਰਾ ਕੁਝ ਕੈਪਟਨ ਸਿਰ ਥੱਪੀ ਜਾਂਦੀ ਹੈ। ਪਰ ਇਹ ਗੱਲ ਸਮਝ ਲਓ, ਉਹ ਜਿਹੜੇ ਵਾਅਦੇ ਸੀ ਝੂਠੇ, ਉਹ ਇਕੱਲੇ ਕੈਪਟਨ ਦੇ ਨਹੀਂ ਸੀ। ਕੈਪਟਨ ਕਾਂਗਰਸ ਦਾ ਸੀ ਤੇ ਉਹ ਵਾਅਦੇ ਕਾਂਗਰਸ ਦੇ ਸੀ। ਹੁਣ ਕੈਪਟਨ ਤਾਂ ਚਲਾ ਗਿਆ ਬੀਜੇਪੀ 'ਚ। ਇਹਨਾਂ ਦੀ ਤਾਂ ਉਹ ਹਾਲਾਤ ਹੈ ਜਿਵੇਂ ਕਿਸੇ ਦੁਕਾਨ ਤੋਂ ਜਾਂ ਕਿਸੇ ਪ੍ਰਾਈਵੇਟ ਕੰਪਨੀ ਤੋਂ ਜਦੋਂ ਕੋਈ ਦਾਅਵੇ ਦੇ ਕੇ ਚੀਜ਼ ਵੇਚਦਾ ਨਾ, ਤੇ ਲੋਕਾਂ ਨੂੰ ਇਹ ਪਤਾ ਹੁੰਦਾ ਵੀ ਇਹ ਮੁਲਾਜ਼ਮ ਕੱਚਾ ਮੁਲਾਜ਼ਮ ਹੈ ਇੱਥੇ, ਇਹਦੇ ਦਾਅਵਿਆਂ ਨੂੰ ਕੀ ਕਰੀਏ, ਜਦੋਂ ਮਹੀਨੇ ਨੂੰ ਚੀਜ਼ ਖਰਾਬ ਹੋ ਗਈ ਵਟਾਉਣ ਆਵਾਂਗੇ ਤੇ ਇਹਨੇ ਤਾਂ ਇਸ ਕੰਪਨੀ 'ਚ ਹੋਣਾ ਹੀ ਨਹੀਂ। ਤਾਂ ਫਿਰ ਇਸੇ ਹੀ ਤਰ੍ਹਾਂ ਇਹ ਸਿਆਸੀ ਪਾਰਟੀਆਂ ਦੀ ਹਾਲਾਤ ਹੈ। ਲੀਡਰ ਦਾ ਤਾਂ ਪਤਾ ਹੀ ਨਹੀਂ ਵੀ ਇੱਕ ਪਾਰਟੀ 'ਚ ਦਾਅਵੇ ਕਰ ਕਰਕੇ ਤੇ ਕਦੋਂ ਦੂਜੀ 'ਚ ਛਾਲ ਮਾਰ ਜੇ। ਕੈਪਟਨ ਮਾਰ ਗਿਆ, ਸੁਨੀਲ ਜਾਖੜ ਮਾਰ ਗਿਆ, ਮਨਪ੍ਰੀਤ ਬਾਦਲ ਮਾਰ ਗਿਆ, ਕੌਣ ਇੱਥੇ ਸਟੈਂਡ ਰੱਖਦਾ? ਤਾਂ ਦੇਖੋ, ਇਹ ਜਿਹੜੀ ਮੋਗਾ ਤੋਂ ਖਬਰ ਆ ਰਹੀ ਹੈ ਨਾ, ਇਹ ਸੋਚਣ ਲਾਉਂਦੀ ਹੈ, ਵੱਡਾ ਸਵਾਲ ਖੜਾ ਕਰਦੀ ਹੈ ਅਕਾਲੀਆਂ ਦੀ ਪਿਛਲੀ ਸਰਕਾਰ ਤੇ, ਕਾਂਗਰਸ ਦੀ ਪਿਛਲੀ ਸਰਕਾਰ ਤੇ ਔਰ ਅੱਜ ਆਮ ਆਦਮੀ ਪਾਰਟੀ ਦੀ ਸਰਕਾਰ ਤੇ। ਯਾਰ, 48 ਪੋਸਟਾਂ ਆਈਆਂ ਨੌਕਰੀਆਂ ਦੀਆਂ ਤੇ ਲੱਗਣ ਆ ਗਏ ਹਜ਼ਾਰਾਂ, ਤੇ ਯੋਗਤਾ ਸੀ ਲੱਗਣ ਦੀ 8ਵੀਂ ਪਾਸ, ਤੇ ਆ ਗਏ ਉੱਥੇ ਵੱਡੀਆਂ ਵੱਡੀਆਂ ਇੰਜੀਨੀਅਰ, ਡਾਕਟਰ, ਪ੍ਰੋਫੈਸਰ ਤੇ ਟੀਚਰ ਦੀ ਯੋਗਤਾ ਵਾਲੇ। ਸਿਰਾ ਹੋਇਆ ਪਿਆ ਨਾ। ਹੁਣ ਸਰਕਾਰਾਂ ਜੇ ਅਜੇ ਵੀ ਕਹਿਣ ਵੀ ਅਸੀਂ ਲੋਕਾਂ ਲਈ ਆਹ ਕਰ ਰਹੇ ਹਾਂ, ਵਾਹ ਕਰ ਰਹੇ ਹਾਂ, ਤਾਂ ਮੈਨੂੰ ਲੱਗਦਾ ਲੋਕਾਂ ਨੂੰ ਬੇਵਕੂਫ ਬਣਾਉਣ ਦੀ ਇਸ ਤੋਂ ਵੱਡੀ ਕੋਈ ਹੱਦ ਹੋ ਨਹੀਂ ਸਕਦੀ। ਇਹ ਵੱਡੀ ਪੋਲ ਹੈ ਜਿਹੜੀ ਇਸ ਘਟਨਾ ਨੇ ਤੇ ਇਸ ਤੋਂ ਪਹਿਲਾਂ ਜਿਹੜਾ ਇੱਥੇ ਵਾਪਰੀ ਜਾਂਦਾ ਉਹ ਖੋਲ ਦਿੰਦੀਆਂ। ਮੈਂ ਕਹੂੰਗਾ ਭਗਵੰਤ ਮਾਨ ਸਰਕਾਰ ਕੋਲ ਅਜੇ ਵੀ ਵਕਤ ਹੈ ਕੱਚੇ ਮੁਲਾਜ਼ਮਾਂ ਨੂੰ ਪੱਕੇ ਕਰਨ ਦਾ ਤੇ ਬੇਰੁਜ਼ਗਾਰਾਂ ਨੂੰ ਨੌਕਰੀਆਂ ਦੇਣ ਦਾ। ਜੇ ਇਹ ਦੋ ਕੰਮ ਭਗਵੰਤ ਮਾਨ ਸਰਕਾਰ ਨੇ ਨਾ ਕੀਤੇ ਤਾਂ ਬਹੁਤ ਬੁਰੀ ਤੇ ਕਰਾਰੀ ਹਾਰ ਲੋਕ ਸਭਾ ਦੀਆਂ ਚੋਣਾਂ 'ਚ ਇਹਨਾਂ ਦੀ ਹੋ ਜਾਣੀ ਹੈ। ਪਹਿਲਾਂ ਹੀ ਸੀ ਵੋਟਰ ਦਾ ਸਰਵੇ ਆ ਗਿਆ, ਉਹਨਾਂ ਨੇ ਇਹ ਦਿਖਾਤਾ ਵੀ ਪੰਜਾਬ 'ਚ ਦੁਬਾਰਾ ਫਿਰ ਆ ਲੋਕ ਸਭਾ ਦੀਆਂ 24 'ਚ ਜਿਹੜੀਆਂ ਵੋਟਾਂ ਆ ਰਹੀਆਂ, ਇਹਦੇ ਵਿੱਚ ਕਾਂਗਰਸ ਆਮ ਆਦਮੀ ਤੋਂ ਵੱਧ ਸੀਟਾਂ ਲੈ ਕੇ ਜਾ ਰਹੀ ਹੈ। ਹੁਣ ਆਮ ਆਦਮੀ ਪਾਰਟੀ ਨੂੰ ਅਜੇ ਵੀ ਵਕਤ ਰਹਿੰਦੇ ਆ, ਕੋਈ ਐਸੀ ਨੀਤੀ ਜਿਹਦਾ ਦਾਅਵਾ ਸੀ ਉਹਨਾਂ ਦਾ ਇਨਕਲਾਬ ਦਾ, ਬਦਲਾਅ ਦਾ, ਉਹ ਬਣਾ ਲੈਣੀ ਚਾਹੀਦੀ ਹੈ। ਗੱਲਾਂ ਨਾਲ ਲੋਕਾਂ ਦਾ ਢਿੱਡ ਨਹੀਂ ਭਰਿਆ ਜਾਣਾ। ਸੋ ਦੁਬਾਰਾ ਫੇਰ ਮੈਂ ਦੱਸ ਦਿਆਂ, ਮੋਗੇ ਦੇ ਵਿੱਚ ਭਾਈ 48 ਪੋਸਟਾਂ ਆਈਆਂ, ਰੱਖਣੇ ਆ ਬੇਲਦਾਰ, ਰੱਖਣੇ ਆ 8ਵੀਂ ਪਾਸ ਤੇ ਰੱਖਣੇ ਸਿਰਫ 48।
ਤੇ ਲੱਗਣ ਆ ਗਏ ਅੱਜ ਉੱਥੇ ਹਜ਼ਾਰਾਂ ਹਜ਼ਾਰਾਂ। ਤੇ ਯੋਗਤਾ ਉਹਨਾਂ ਦੀ ਕੋਈ ਬੀਟੈਕ, ਕੋਈ ਐਮਟੈਕ, ਕੋਈ M.A, B.Ed, TET pass ਕੁੜੀ ਉੱਥੇ ਆਈ ਬੈਠੀ ਹੈ ਤੇ Phd ਤੱਕ ਵਾਲੀ ਯੋਗਤਾ ਵਾਲੇ ਬੇਲਦਾਰ ਲੱਗਣ ਆਏ ਨੇ। ਅਜੇ ਵੀ ਜੇ ਸਰਕਾਰਾਂ ਕਹਿਣ ਵੀ ਅਸੀਂ ਪੰਜਾਬ ਨੂੰ ਆਹ ਬਣਾਤਾ, ਵਾਹ ਬਣਾਤਾ, ਰੰਗਲਾ ਕਰਤਾ, ਤਾਂ ਫਿਰ ਇਹਨਾਂ ਮੂਹਰੇ ਹੱਥ ਹੀ ਜੋੜੇ ਜਾ ਸਕਦੇ ਨੇ। ਬਹੁਤ ਮਿਹਰਬਾਨੀ, ਸ਼ੁਕਰੀਆ।